ਯੂਨੀਵਰਸਿਟੀ ਦੇ ਗੇਟ ਤੋਂ ਐਂਟਰੀ ਹੈ ਜਿਹੜੀ ਹੁਣ ਕਿਸਾਨ ਵੀਰ ਕਰਨ ਲੱਗੇ ਨੇ। ਤਾਂ ਦੇਖ ਰਹੇ ਹੋ ਤੁਸੀਂ ਵੱਡਾ ਜਿਹੜਾ ਇਕੱਠ ਹੈ ਕਿਸਾਨਾਂ ਦਾ ਜਿਹੜਾ ਸਟੂਡੈਂਟਾਂ ਨੂੰ ਸਮਰਥਨ ਦੇਣ ਦੇ ਲਈ। ਤਾਂ ਦੇਖ ਰਹੇ ਹੋ ਤੁਸੀਂ ਸਾਹਮਣੇ ਪੀਜੀਆਈ ਹੈ, ਤਾਂ ਇੱਕ ਸਾਈਡ ਯੂਨੀਵਰਸਿਟੀ ਹੈ, ਤਾਂ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ ਕਿਸਾਨਾਂ ਦਾ। ਤਾਂ ਦੇਖ ਰਹੇ ਹੋ ਤੁਸੀਂ ਭਾਰੀ ਇਹ ਜਿਹੜਾ ਪੁਲਿਸ ਬਲ ਵੀ ਤਾਇਨਾਤ ਹੈ ਨਾਲ। ਤਾਂ ਹੁਣ ਜਿਹੜੀ ਐਂਟਰੀ ਹੈ ਉਹ ਕਰਨ ਲੱਗੇ ਨੇ ਅੰਦਰ। ਤਾਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਦੇਖ ਰਹੇ ਹੋ ਤੁਸੀਂ। ਤਾਂ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗਦੇ ਹੋਏ। ਤਾਂ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਯੂਨੀਵਰਸਿਟੀ ਦੇ ਬਿਲਕੁਲ ਗੇਟ ਦੇ ਸਾਹਮਣੇ ਹੈ। ਇਹ ਬੱਸਾਂ ਵੀ ਜਿਹੜੀਆਂ ਪੁਲਿਸ ਨਾਲ ਭਰੀਆਂ ਖੜੀਆਂ ਨੇ ਲਗਾਤਾਰ, ਦੂਰ ਤੱਕ ਤੁਸੀਂ ਦੇਖੋਗੇ ਪੁਲਿਸ ਹੀ ਪੁਲਿਸ ਹੈ। ਇਹ ਸਾਰੀਆਂ ਬੱਸਾਂ ਦੇ ਵਿੱਚ ਹਰਿਆਣਾ ਤੱਕ ਦੀ ਜਿਹੜੀ ਪੁਲਿਸ ਮੰਗਾਈ ਹੋਈ ਹੈ ਯੂਟੀ ਦੇ ਵਿੱਚ ਅੱਜ। ਤਾਂ ਦੇਖ ਰਹੇ ਹੋ ਕਿੱਡੇ ਤਕੜੇ ਤਕੜੇ ਜਿਹੜੇ ਵਾਹਨ ਨੇ ਪੁਲਿਸ ਦੇ, ਐਂਟੀ ਰਾਇਟ ਪੁਲਿਸ, ਭਾਰੀ ਪੁਲਿਸ ਬਲ ਜਿਹੜਾ ਇੱਥੇ ਤਾਇਨਾਤ ਹੈ। ਪਰ ਇਧਰੋਂ ਕਿਸਾਨ ਵੀ ਜਿਹੜੇ ਤਕੜੀ ਗਿਣਤੀ ਦੇ ਵਿੱਚ ਇਕੱਠ ਕਰਕੇ ਜਿਹੜਾ ਆ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ ਗੇਟ ਦੇ ਅੰਦਰ ਜਿਹੜੀ ਐਂਟਰੀ ਆ ਉਹ ਹੋਣ ਲੱਗੀ ਆ ਹੁਣ, ਕਿਉਂਕਿ ਦੋ ਗੇਟਾਂ ਤੋਂ ਪਹਿਲਾਂ ਇਹਨਾਂ ਨੂੰ ਰੋਕਿਆ ਗਿਆ, ਅੰਦਰ ਨਹੀਂ ਜਾਣ ਦਿੱਤਾ ਗਿਆ। ਹੁਣ ਇਹ ਤੀਸਰਾ ਗੇਟ ਹੈ ਜਿੱਥੋਂ ਅੰਦਰ ਐਂਟਰੀ ਕਰਨਗੇ। ਤਾਂ
ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਜਿੰਦਾਬਾਦ, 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 ਜਿੰਦਾਬਾਦ।
ਤਾਂ ਦੇਖ ਰਹੇ ਹੋ ਤੁਸੀਂ ਸਾਰੇ, ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਬਾਹਰ ਭਾਰੀ ਗਿਣਤੀ ਦੇ ਵਿੱਚ ਫੋਰਸ ਬਲ ਹੈ ਜਿਹੜਾ ਤਾਇਨਾਤ ਹੈ। ਤਾਂ ਐਂਟਰੀ ਜਿਹੜੀ ਅੰਦਰ ਕਰ ਦਿੱਤੀ ਗਈ ਹੈ ਪੰਜਾਬ ਯੂਨੀਵਰਸਿਟੀ ਦੇ ਗੇਟ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਯੂਨੀਅਨ, ਕਿਸਾਨਾਂ ਦੀਆਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਐਂਟਰੀ ਜਿਹੜੀ ਹੈ ਕਰ ਦਿੱਤੀ ਹੈ, ਧਾਵਾ ਬੋਲ ਦਿੱਤਾ ਗਿਆ। ਤਾਂ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਤਾਂ ਐਂਟਰੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਉਹ ਹੋ ਚੁੱਕੀ ਹੈ। ਤਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਵੱਲੋਂ ਫਤਿਹ ਕਰ ਦਿੱਤਾ ਗਿਆ ਜਿਹੜਾ ਮੋਰਚਾ, ਯੂਨੀਵਰਸਿਟੀ ਦੇ ਅੰਦਰ ਐਂਟਰੀ ਜਿਹੜੀ ਹੈ ਕਰ ਲਈ ਗਈ ਹੈ। ਸਵੇਰ ਦੀ ਜਦੋਜਹਿਦ ਪੁਲਿਸ ਦੇ ਨਾਲ ਲੱਗੇ ਹੋਏ ਸੀ ਕਰਨ, ਪੁਲਿਸ ਨੇ ਤਿੰਨ ਚਾਰ ਜਗ੍ਹਾ ਤੋਂ ਇਹਨਾਂ ਨੂੰ ਰੋਕਿਆ, 6 ਫੇਸ ਤੋਂ ਵੀ ਜਿਹੜਾ ਨਾਕਾ ਪੱਟ ਕੇ ਹੁਣ ਯੂਨੀਵਰਸਿਟੀ ਦੇ ਅੰਦਰ ਜਿਹੜੀ ਐਂਟਰੀ ਹੈ ਕਰ ਦਿੱਤੀ ਗਈ ਹੈ। ਤਾਂ ਦੇਖ ਰਹੇ ਹੋ ਤੁਸੀਂ ਯੂਨੀਵਰਸਿਟੀ ਦੇ ਵਿੱਚ ਵੀ ਵੱਡੇ ਪੱਧਰ ਤੇ ਜਿਹੜੀਆਂ ਤਿਆਰੀਆਂ ਉਹ ਕੀਤੀਆਂ ਗਈਆਂ ਨੇ ਸਟੂਡੈਂਟਾਂ ਦੇ ਵੱਲੋਂ। ਅੱਜ ਜਿਹੜੀ ਕਾਲ ਦਿੱਤੀ ਹੋਈ ਸੀ 10 ਤਰੀਕ ਦੀ, ਤਾਂ ਦੇਖ ਰਹੇ ਹੋ ਤੁਸੀਂ ਤਾਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਮਿੱਠੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਤਾਂ ਦੇਖ ਰਹੇ ਹੋ ਕਿਸਾਨ ਯੂਨੀਅਨ ਸਿੱਧੂਵਾਲ, ਰਾਜੇਵਾਲ ਸਾਹਿਬ ਬੁਲਾਉਂਦੇ, ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ ਬੁਲਾਉਂਦੇ, ਰੋਕ ਲਓ ਇੱਥੇ ਕਹਿੰਦੇ।
ਪੰਜਾਬ ਯੂਨੀਵਰਸਿਟੀ ਪੰਜਾਬ
ਤਾਂ ਦੇਖ ਰਹੇ ਹੋ ਤੁਸੀਂ,
ਤੁੱਕੀ ਤਿੱਕੀ ਚੱਕ ਦਿਆਂਗੇ, ਤੁੱਕੀ ਤਿੱਕੀ ਚੱਕ ਦਿਆਂਗੇ, ਤੁੱਕੀ ਤਿੱਕੀ ਚੱਕ ਦਿਆਂਗੇ।
ਤਾਂ ਇਸ ਵਕਤ ਦੀਆਂ ਅਹਿਮ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਯੂਨੀਵਰਸਿਟੀ ਦੇ ਵਿੱਚ ਐਂਟਰੀ ਹੈ ਜਿਹੜੀ ਉਹ ਹੋ ਚੁੱਕੀ ਹੈ ਕਿਸਾਨਾਂ ਦੀ। ਤਾਂ ਦੇਖ ਰਹੇ ਹੋ ਤੁਸੀਂ, ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੌਜਵਾਨ ਵੀਰ, ਨੌਜਵਾਨ ਭੈਣਾਂ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਜਿਹੜੀ ਐਂਟਰੀ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੀਤੀ ਗਈ ਹੈ।
ਖੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਖੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਮਿੱਠੀ ਤਨ ਰਵਾਬ ਦੀ।
ਦੇਖ ਰਹੇ ਹੋ ਤੁਸੀਂ, ਸਟੂਡੈਂਟ ਵੀ ਜਿਹੜੇ ਨੇ ਖੜੇ ਨੇ, ਵੱਖ-ਵੱਖ ਜ਼ਿਲ੍ਹਿਆਂ ਚੋਂ, ਵੱਖ-ਵੱਖ ਖੇਤਰਾਂ ਚੋਂ ਜਿਹੜੇ ਸਟੂਡੈਂਟ ਨੇ ਪੰਜਾਬ ਯੂਨੀਵਰਸਿਟੀ ਦੀ 10 ਤਰੀਕ ਦੀ ਕਾਲ ਤੇ ਅੱਜ ਇੱਥੇ ਪਹੁੰਚੇ ਨੇ। ਸੋ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ punjab universitychandigarh ਦੇ ਵਿੱਚ ਤੁਸੀਂ ਦੇਖ ਰਹੇ ਹੋ। ਬਾਬਾ ਲਾਭ ਸਿੰਘ ਜੀ ਵੀ ਖੜੇ ਨੇ, ਤਾਂ ਦੇਖ ਰਹੇ ਹੋ ਤੁਸੀਂ ਬਹੁਤ ਵੱਡੀ ਗਿਣਤੀ 'ਚ ਇਕੱਠ ਹੈ। ਬਾਬਾ ਲਾਭ ਸਿੰਘ ਜੀ ਵੀ ਖੜੇ ਨੇ, ਤਾਂ ਦੇਖ ਰਹੇ ਹੋ ਤੁਸੀਂ ਬਾਬਾ ਲਾਭ ਸਿੰਘ ਜੀ ਵੀ ਉਹਨਾਂ ਨੂੰ ਫਤਿਹ ਦੀ ਸਾਂਝ ਪਾਉਂਦੇ ਹੋਏ। ਸੋ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ ਇਹ ਇਸ ਵਕਤ ਹੁਣ ਐਂਟਰ ਕਰਿਆ ਯੂਨੀਵਰਸਿਟੀ ਦੇ ਅੰਦਰ, ਤਾਂ ਹੁਣ ਸਟੇਜ ਵੱਲ ਜਾ ਰਹੇ ਨੇ ਜਿੱਥੇ ਜਾ ਕੇ ਕੁਝ ਐਲਾਨ ਹੋ ਸਕਦੇ ਨੇ ਇਸ ਜਿਹੜਾ ਕਾਲੇ ਕਾਨੂੰਨ ਨੂੰ ਲੈ ਕੇ, ਜਿਹੜਾ ਸੈਨੇਟ ਹੈ ਜਿਹੜੀ ਰੱਦ ਕੀਤੀ ਹੈ ਉਸ ਨੂੰ ਲੈ ਕੇ ਐਲਾਨ ਹੈ ਜਿਹੜੇ ਕੀਤੇ ਜਾ ਸਕਦੇ ਨੇ। ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਨੇ। ਦੇਖ ਰਹੇ ਹੋ ਤੁਸੀਂ,
ਬੀਜੇਪੀ ਆਰਐਸਐਸ ਮੁਰਦਾਬਾਦ,
ਦੇਖ ਰਹੇ ਹੋ ਤੁਸੀਂ ਬੀਜੇਪੀ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੈਨੇਟ ਨੂੰ ਭੰਗ ਕਰਨ ਤੋਂ ਲੈ ਕੇ ਵਿਦਿਆਰਥੀਆਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਰੋਹ ਪਾਇਆ ਗਿਆ। ਤਾਂ ਹੁਣ ਸਾਰੇ ਹੀ ਸਟੂਡੈਂਟ, ਕਿਸਾਨ ਆਗੂ ਤੇ ਹੋਰ ਜਿੰਨੇ ਵੀ ਬੁੱਧੀਜੀਵੀ ਹੈ ਜਾਂ ਸਾਰੇ ਹੀ ਯੂਨੀਵਰਸਿਟੀ ਨੂੰ ਪਿਆਰ ਕਰਨ ਵਾਲੇ ਇਸ ਕਾਲ ਤੇ ਅੱਜ 10 ਤਰੀਕ ਅੱਜ ਪਹੁੰਚੇ ਨੇ punjab universitychandigarh। ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਇਕੱਠ ਹੈ ਉਹ ਕੀਤਾ ਗਿਆ। ਤਾਂ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਨਜੀਤ ਸਿੰਘ ਜੀ ਜਿੰਦਾਬਾਦ। ਤਾਂ ਦੇਖ ਰਹੇ ਹੋ ਤੁਸੀਂ ਜਿੰਦਾਬਾਦ। ਤਾਂ ਦੇਖ ਰਹੇ ਹੋ ਤੁਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਮੈਂਬਰ ਜਾਂ ਹੋਰ ਸਾਰੀਆਂ ਹੀ ਕਿਸਾਨ ਜਥੇਬੰਦੀਆਂ।
ਵੱਡੇ ਪੱਧਰ ਤੇ ਜਿਹੜਾ ਇਕੱਠ ਹੈ ਤੁਹਾਨੂੰ ਦੇਖਣ ਨੂੰ ਮਿਲੂਗਾ। ਤਾਂ ਦੇਖ ਰਹੇ ਹੋ ਤੁਸੀਂ ਹੁਣ ਸਟੇਜ ਵੱਲ ਨੂੰ ਜਿਹੜੀ ਹੈ ਐਂਟਰੀ ਉਹ ਕੀਤੀ ਜਾ ਰਹੀ ਹੈ। ਸਟੇਜ ਦੇ ਵੱਲ ਨੂੰ ਵੱਧ ਰਿਹਾ ਇਹ ਜਿਹੜਾ ਹਜੂਮ ਹੈ, ਇਹ ਜਿਹੜਾ ਇਕੱਠ ਹੈ ਵੱਡਾ। ਤਾਂ ਹੁਣ ਸਟੇਜ ਤੇ ਜਾ ਕੇ ਜਿਹੜੀ ਹੈ ਸਮਾਪਤੀ ਕਰਨਗੇ। ਸਟੇਜ ਤੋਂ ਜਿਹੜੇ ਹੋਰ ਵੀ ਐਲਾਨ ਉਹ ਹੋ ਸਕਦੇ ਨੇ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਪੂਰੇ ਜੋਸ਼ ਦੇ ਨਾਲ ਜਿਹੜਾ ਇਹ ਧਰਨਾ ਪ੍ਰੋਟੈਸਟ ਹੈ ਜਿਹੜਾ ਅੱਜ ਵਧਦਾ ਹੋਇਆ ਨਜ਼ਰ ਆ ਰਿਹਾ ਅੱਗੇ। ਤਾਂ ਹੁਣ ਗੇਟ ਦੇ ਉੱਪਰ ਜਿਹੜਾ ਇਕੱਠ ਹੈ ਕੀਤਾ ਜਾਊਗਾ। ਤਾਂ ਦੇਖ ਰਹੇ ਹੋ ਤੁਸੀਂ ਜਿਹੜੀਆਂ ਬੱਸਾਂ ਨੇ, ਬੱਸਾਂ ਸਾਰੀਆਂ ਇਹ ਪੁਲਿਸ ਦੇ ਨਾਲ ਭਰੀਆਂ ਹੋਈਆਂ ਆਈਆਂ ਨੇ।
ਦੇ ਵਿੱਚ ਪਹੁੰਚ ਰਹੇ ਨੇ।
ਤਾਂ
ਸੋ ਦੇਖ ਰਹੇ ਹੋ ਤੁਸੀਂ ਹੁਣ ਪ੍ਰਸ਼ਾਦਾ ਪਾਣੀ ਹੈ ਜਿਹੜਾ ਛਕ ਰਹੇ ਨੇ ਯੂਨੀਵਰਸਿਟੀ ਦੇ ਵਿੱਚ।
ਤਾਂ ਦੇਖ ਸਕਦੇ ਹੋ ਤੁਸੀਂ ਐਂਟਰੀ ਜਿਹੜੀ ਹੈ ਕਰ ਦਿੱਤੀ ਹੈ।
ਸੰਘੀ ਲਾਣਾ ਰਹਿਣ ਨੀ ਦੇਣਾ, ਖ਼ਾਕੀ ਕੱਛਾ ਪੈਣ ਨਹੀਂ ਦੇਣਾ, ਸੰਘੀ ਲਾਣਾ ਰਹਿਣ ਨਹੀਂ ਦੇਣਾ, ਖ਼ਾਕੀ ਕੱਛਾ ਪੈਣ ਨਹੀਂ ਦੇਣਾ। ਮੋਦੀ ਸਰਕਾਰ ਏਕਤਾ ਜਿੰਦਾਬਾਦ, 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 ਸਾਡੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਤਾਂ ਦੇਖ ਸਕਦੇ ਹੋ ਤੁਸੀਂ ਜੈਕਾਰਿਆਂ ਦੀ ਗੂੰਜ ਦੇ ਨਾਲ ਇਹ ਜਿਹੜਾ ਵੱਡਾ ਇਕੱਠ ਹੈ ਉਹ ਮੋਰਚੇ ਦੇ ਵਿੱਚ ਸ਼ਿਰਕਤ ਕਰ ਚੁੱਕਿਆ, ਤਾਂ ਇੱਥੇ ਪਹੁੰਚ ਚੁੱਕਿਆ। ਤਾਂ ਦੇਖ ਰਹੇ ਹੋ ਤੁਸੀਂ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ ਪਹਿਲੇ ਇੱਥੇ ਹੋਇਆ ਹੋਇਆ। ਤਾਂ ਬਹੁਤ ਸਾਰੇ ਨੌਜਵਾਨ ਨੇ ਹਜੇ ਜਿਹੜੇ ਪਹੁੰਚ ਵੀ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ, ਕਹਿੰਦੇ ਸੀ ਟਰੈਕਟਰ ਨਹੀਂ ਆਉਣ ਦੇਣੇ, ਤਾਂ ਟਰੈਕਟਰ ਵੀ ਤੁਹਾਡੇ ਸਾਹਮਣੇ ਜਿਹੜੇ ਅੰਦਰ ਐਂਟਰ ਕਰ ਚੁੱਕੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਯੂਨੀਵਰਸਿਟੀ ਦੇ ਗੇਟ ਤੋਂ ਐਂਟਰੀ ਹੈ ਜਿਹੜੀ ਹੁਣ ਕਿਸਾਨ ਵੀਰ ਕਰਨ ਲੱਗੇ ਨੇ। ਤਾਂ ਦੇਖ ਰਹੇ ਹੋ ਤੁਸੀਂ ਵੱਡਾ ਜਿਹੜਾ ਇਕੱਠ ਹੈ ਕਿਸਾਨਾਂ ਦਾ ਜਿਹੜਾ ਸਟੂਡੈਂਟਾਂ ਨੂੰ ਸਮਰਥਨ ਦੇਣ ਦੇ ਲਈ। ਤਾਂ ਦੇਖ ਰਹੇ ਹੋ ਤੁਸੀਂ ਸਾਹਮਣੇ ਪੀਜੀਆਈ ਹੈ, ਤਾਂ ਇੱਕ ਸਾਈਡ ਯੂਨੀਵਰਸਿਟੀ ਹੈ। ਤਾਂ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ ਕਿਸਾਨਾਂ ਦਾ। ਤਾਂ ਦੇਖ ਰਹੇ ਹੋ ਤੁਸੀਂ ਭਾਰੀ ਇਹ ਜਿਹੜਾ ਪੁਲਿਸ ਬਲ ਵੀ ਤਾਇਨਾਤ ਹੈ ਨਾਲ। ਤਾਂ ਹੁਣ ਜਿਹੜੀ ਐਂਟਰੀ ਹੈ ਉਹ ਕਰਨ ਲੱਗੇ ਨੇ ਅੰਦਰ। ਤਾਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਦੇਖ ਰਹੇ ਹੋ ਤੁਸੀਂ।
ਤਾਂ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗਦੇ ਹੋਏ। ਤਾਂ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਯੂਨੀਵਰਸਿਟੀ ਦੇ ਬਿਲਕੁਲ ਗੇਟ ਦੇ ਸਾਹਮਣੇ ਹੈ। ਇਹ ਬੱਸਾਂ ਵੀ ਜਿਹੜੀਆਂ ਪੁਲਿਸ ਨਾਲ ਭਰੀਆਂ ਖੜੀਆਂ ਹੋਈਆਂ, ਲਗਾਤਾਰ ਦੂਰ ਤੱਕ ਤੁਸੀਂ ਦੇਖੋਗੇ ਪੁਲਿਸ ਹੀ ਪੁਲਿਸ ਹੈ। ਇਹ ਸਾਰੀਆਂ ਬੱਸਾਂ ਦੇ ਵਿੱਚ ਹਰਿਆਣਾ ਤੱਕ ਦੀ ਜਿਹੜੀ ਪੁਲਿਸ ਮੰਗਾਈ ਹੋਈ ਹੈ ਯੂਟੀ ਦੇ ਵਿੱਚ ਅੱਜ। ਤਾਂ ਦੇਖ ਰਹੇ ਹੋ ਕਿੱਡੇ ਤਕੜੇ ਤਕੜੇ ਜਿਹੜੇ ਵਾਹਨ ਨੇ ਪੁਲਿਸ ਦੇ, ਐਂਟੀ ਰਾਇਟ ਪੁਲਿਸ, ਭਾਰੀ ਪੁਲਿਸ ਬਲ ਜਿਹੜਾ ਇੱਥੇ ਤਾਇਨਾਤ ਹੈ। ਪਰ ਇਧਰੋਂ ਕਿਸਾਨ ਵੀ ਜਿਹੜੇ ਤਕੜੀ ਗਿਣਤੀ ਦੇ ਵਿੱਚ ਇਕੱਠ ਕਰਕੇ ਜਿਹੜਾ ਆ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ ਗੇਟ ਦੇ ਅੰਦਰ ਜਿਹੜੀ ਐਂਟਰੀ ਆ ਉਹ ਹੋਣ ਲੱਗੀ ਆ ਹੁਣ, ਕਿਉਂਕਿ ਦੋ ਗੇਟਾਂ ਤੋਂ ਪਹਿਲਾਂ ਇਹਨਾਂ ਨੂੰ ਰੋਕਿਆ ਗਿਆ, ਅੰਦਰ ਨਹੀਂ ਜਾਣ ਦਿੱਤਾ ਗਿਆ। ਹੁਣ ਇਹ ਤੀਸਰਾ ਗੇਟ ਹੈ ਜਿੱਥੋਂ ਅੰਦਰ ਐਂਟਰੀ ਕਰਨਗੇ। ਤਾਂ ਦੇਖ ਰਹੇ ਹੋ ਤੁਸੀਂ ਸਾਰੇ, ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਬਾਹਰ ਭਾਰੀ ਗਿਣਤੀ ਦੇ ਵਿੱਚ ਫੋਰਸ ਬਲ ਹੈ ਜਿਹੜਾ ਤਾਇਨਾਤ ਹੈ। ਤਾਂ ਐਂਟਰੀ ਜਿਹੜੀ ਅੰਦਰ ਕਰ ਦਿੱਤੀ ਗਈ ਹੈ ਪੰਜਾਬ ਯੂਨੀਵਰਸਿਟੀ ਦੇ ਗੇਟ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਯੂਨੀਅਨ, ਕਿਸਾਨਾਂ ਦੀਆਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਐਂਟਰੀ ਜਿਹੜੀ ਹੈ ਕਰ ਦਿੱਤੀ ਹੈ, ਧਾਵਾ ਬੋਲ ਦਿੱਤਾ ਗਿਆ। ਤਾਂ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਤਾਂ ਐਂਟਰੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਉਹ ਹੋ ਚੁੱਕੀ ਹੈ। ਤਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਵੱਲੋਂ ਫਤਿਹ ਕਰ ਦਿੱਤਾ ਗਿਆ ਜਿਹੜਾ ਮੋਰਚਾ, ਯੂਨੀਵਰਸਿਟੀ ਦੇ ਅੰਦਰ ਐਂਟਰੀ ਜਿਹੜੀ ਹੈ ਕਰ ਲਈ ਗਈ ਹੈ। ਸਵੇਰ ਦੀ ਜਦੋਜਹਿਦ ਪੁਲਿਸ ਦੇ ਨਾਲ ਲੱਗੇ ਹੋਏ ਸੀ ਕਰਨ, ਪੁਲਿਸ ਨੇ ਤਿੰਨ ਚਾਰ ਜਗ੍ਹਾ ਤੋਂ ਇਹਨਾਂ ਨੂੰ ਰੋਕਿਆ, 6 ਫੇਸ ਤੋਂ ਵੀ ਜਿਹੜਾ ਨਾਕਾ ਪੱਟ ਕੇ ਹੁਣ ਯੂਨੀਵਰਸਿਟੀ ਦੇ ਅੰਦਰ ਜਿਹੜੀ ਐਂਟਰੀ ਹੈ ਕਰ ਦਿੱਤੀ ਗਈ ਹੈ। ਤਾਂ ਦੇਖ ਰਹੇ ਹੋ ਤੁਸੀਂ ਯੂਨੀਵਰਸਿਟੀ ਦੇ ਵਿੱਚ ਵੀ ਵੱਡੇ ਪੱਧਰ ਤੇ ਜਿਹੜੀਆਂ ਤਿਆਰੀਆਂ ਉਹ ਕੀਤੀਆਂ ਗਈਆਂ ਨੇ ਸਟੂਡੈਂਟਾਂ ਦੇ ਵੱਲੋਂ। ਅੱਜ ਜਿਹੜੀ ਕਾਲ ਦਿੱਤੀ ਹੋਈ ਸੀ 10 ਤਰੀਕ ਦੀ, ਤਾਂ ਦੇਖ ਰਹੇ ਹੋ ਤੁਸੀਂ ਤਾਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਮਿੱਠੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਤਾਂ ਦੇਖ ਰਹੇ ਹੋ ਕਿਸਾਨ ਯੂਨੀਅਨ ਸਿੱਧੂਵਾਲ, ਰਾਜੇਵਾਲ ਸਾਹਿਬ ਬੁਲਾਉਂਦੇ, ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ ਬੁਲਾਉਂਦੇ, ਰੋਕ ਲਓ ਇੱਥੇ ਕਹਿੰਦੇ। ਤਾਂ ਦੇਖ ਰਹੇ ਹੋ ਤੁਸੀਂ
ਤੁੱਕੀ ਟਿੱਕੀ ਚੱਕ ਦਿਆਂਗੇ, ਤੁੱਕੀ ਟਿੱਕੀ ਚੱਕ ਦਿਆਂਗੇ, ਤੁੱਕੀ ਟਿੱਕੀ ਚੱਕ ਦਿਆਂਗੇ।
ਤਾਂ ਇਸ ਵਕਤ ਦੀਆਂ ਅਹਿਮ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਯੂਨੀਵਰਸਿਟੀ ਦੇ ਵਿੱਚ ਐਂਟਰੀ ਹੈ ਜਿਹੜੀ ਉਹ ਹੋ ਚੁੱਕੀ ਹੈ ਕਿਸਾਨਾਂ ਦੀ। ਤਾਂ ਦੇਖ ਰਹੇ ਹੋ ਤੁਸੀਂ, ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੌਜਵਾਨ ਵੀਰ, ਨੌਜਵਾਨ ਭੈਣਾਂ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਜਿਹੜੀ ਐਂਟਰੀ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੀਤੀ ਗਈ ਹੈ।
ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਮਿੱਠੀ ਤਨ ਰਵਾਬ ਦੀ।
ਦੇਖ ਰਹੇ ਹੋ ਤੁਸੀਂ ਸਟੂਡੈਂਟ ਵੀ ਜਿਹੜੇ ਨੇ ਖੜੇ ਨੇ, ਵੱਖ-ਵੱਖ ਜ਼ਿਲ੍ਹਿਆਂ ਚੋਂ, ਵੱਖ-ਵੱਖ ਖੇਤਰਾਂ ਚੋਂ ਜਿਹੜੇ ਸਟੂਡੈਂਟ ਨੇ ਪੰਜਾਬ ਯੂਨੀਵਰਸਿਟੀ ਦੀ 10 ਤਰੀਕ ਦੀ ਕਾਲ ਤੇ ਅੱਜ ਇੱਥੇ ਪਹੁੰਚੇ ਨੇ। ਸੋ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ punjab universitychandigarh ਦੇ ਵਿੱਚ। ਤੁਸੀਂ ਦੇਖ ਰਹੇ ਹੋ ਬਾਬਾ ਲਾਭ ਸਿੰਘ ਜੀ ਵੀ ਖੜੇ ਨੇ, ਤਾਂ ਦੇਖ ਰਹੇ ਹੋ ਤੁਸੀਂ ਬਹੁਤ ਵੱਡੀ ਗਿਣਤੀ 'ਚ ਇਕੱਠ ਹੈ। ਬਾਬਾ ਲਾਭ ਸਿੰਘ ਜੀ ਵੀ ਖੜੇ ਨੇ, ਤਾਂ ਦੇਖ ਰਹੇ ਹੋ ਤੁਸੀਂ ਬਾਬਾ ਲਾਭ ਸਿੰਘ ਜੀ ਵੀ ਉਹਨਾਂ ਨੂੰ ਫਤਿਹ ਦੀ ਸਾਂਝ ਪਾਉਂਦੇ ਹੋਏ। ਸੋ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ ਇਹ ਇਸ ਵਕਤ ਹੁਣ ਐਂਟਰ ਕਰਿਆ ਯੂਨੀਵਰਸਿਟੀ ਦੇ ਅੰਦਰ, ਤਾਂ ਹੁਣ ਸਟੇਜ ਵੱਲ ਜਾ ਰਹੇ ਨੇ ਜਿੱਥੇ ਜਾ ਕੇ ਕੁਝ ਐਲਾਨ ਹੋ ਸਕਦੇ ਨੇ ਇਹ ਇਸ ਜਿਹੜਾ ਕਾਲੇ ਕਾਨੂੰਨ ਨੂੰ ਲੈ ਕੇ, ਜਿਹੜਾ ਸੈਨੇਟ ਹੈ ਜਿਹੜੀ ਰੱਦ ਕੀਤੀ ਹੈ ਉਸ ਨੂੰ ਲੈ ਕੇ ਐਲਾਨ ਹੈ ਜਿਹੜੇ ਕੀਤੇ ਜਾ ਸਕਦੇ ਨੇ। ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਨੇ। ਦੇਖ ਰਹੇ ਹੋ ਤੁਸੀਂ,
ਬੀਜੇਪੀ ਆਰਐਸਐਸ ਮੁਰਦਾਬਾਦ,
ਦੇਖ ਰਹੇ ਹੋ ਤੁਸੀਂ ਬੀਜੇਪੀ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੈਨੇਟ ਨੂੰ ਭੰਗ ਕਰਨ ਤੋਂ ਲੈ ਕੇ ਵਿਦਿਆਰਥੀਆਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਰੋਹ ਪਾਇਆ ਗਿਆ। ਤਾਂ ਹੁਣ ਸਾਰੇ ਹੀ ਸਟੂਡੈਂਟ, ਕਿਸਾਨ ਆਗੂ ਤੇ ਹੋਰ ਜਿੰਨੇ ਵੀ ਬੁੱਧੀਜੀਵੀ ਹੈ ਜਾਂ ਸਾਰੇ ਹੀ ਯੂਨੀਵਰਸਿਟੀ ਨੂੰ ਪਿਆਰ ਕਰਨ ਵਾਲੇ ਇਸ ਕਾਲ ਤੇ ਅੱਜ 10 ਤਰੀਕ ਅੱਜ ਪਹੁੰਚੇ ਨੇ punjab universitychandigarh. ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਇਕੱਠ ਹੈ ਉਹ ਕੀਤਾ ਗਿਆ। ਤਾਂ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਨਜੀਤ ਸਿੰਘ ਜੀ ਜਿੰਦਾਬਾਦ। ਤਾਂ ਦੇਖ ਰਹੇ ਹੋ ਤੁਸੀਂ ਜਿੰਦਾਬਾਦ। ਤਾਂ ਦੇਖ ਰਹੇ ਹੋ ਤੁਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਮੈਂਬਰ ਜਾਂ ਹੋਰ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਵੱਡੇ ਪੱਧਰ ਤੇ ਜਿਹੜਾ ਇਕੱਠ ਹੈ ਤੁਹਾਨੂੰ ਦੇਖਣ ਨੂੰ ਮਿਲੂਗਾ। ਤਾਂ ਦੇਖ ਰਹੇ ਹੋ ਤੁਸੀਂ ਹੁਣ ਸਟੇਜ ਵੱਲ ਨੂੰ ਜਿਹੜੀ ਹੈ ਐਂਟਰੀ ਉਹ ਕੀਤੀ ਜਾ ਰਹੀ ਹੈ, ਸਟੇਜ ਦੇ ਵੱਲ ਨੂੰ ਵੱਧ ਰਿਹਾ ਇਹ ਜਿਹੜਾ ਹਜੂਮ ਹੈ, ਇਹ ਜਿਹੜਾ ਇਕੱਠ ਹੈ ਵੱਡਾ। ਤਾਂ ਹੁਣ ਸਟੇਜ ਤੇ ਜਾ ਕੇ ਜਿਹੜੀ ਹੈ ਸਮਾਪਤੀ ਕਰਨਗੇ। ਸਟੇਜ ਤੋਂ ਜਿਹੜੇ ਹੋਰ ਵੀ ਐਲਾਨ ਉਹ ਹੋ ਸਕਦੇ ਨੇ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਪੂਰੇ ਜੋਸ਼ ਦੇ ਨਾਲ ਜਿਹੜਾ ਇਹ ਧਰਨਾ ਪ੍ਰੋਟੈਸਟ ਹੈ ਜਿਹੜਾ ਅੱਜ ਵਾਧਾ ਹੋਇਆ ਨਜ਼ਰ ਆ ਰਿਹਾ ਅੱਗੇ। ਤਾਂ ਹੁਣ ਗੇਟ ਦੇ ਉੱਪਰ ਜਿਹੜਾ ਇਕੱਠ ਹੈ ਕੀਤਾ ਜਾਊਗਾ।
ਤਾਂ ਦੇਖ ਰਹੇ ਹੋ ਤੁਸੀਂ, ਜਿਹੜੀਆਂ ਬੱਸਾਂ ਨੇ, ਬੱਸਾਂ ਸਾਰੀਆਂ ਇਹ ਪੁਲਿਸ ਦੇ ਨਾਲ ਭਰੀਆਂ ਹੋਈਆਂ ਆਈਆਂ ਨੇ।
ਦੇ ਵਿੱਚ ਪਹੁੰਚ ਰਹੇ ਨੇ। ਸੋ ਦੇਖ ਰਹੇ ਹੋ ਤੁਸੀਂ ਹੁਣ ਪ੍ਰਸ਼ਾਦਾ ਪਾਣੀ ਹੈ ਜਿਹੜਾ ਛਕ ਰਹੇ ਨੇ ਯੂਨੀਵਰਸਿਟੀ ਦੇ ਵਿੱਚ।
ਤਾਂ ਦੇਖ ਸਕਦੇ ਹੋ ਤੁਸੀਂ, ਐਂਟਰੀ ਜਿਹੜੀ ਆ ਕਰ ਦਿੱਤੀ ਹੈ।
ਸੰਘੀ ਲਾਣਾ ਰਹਿਣ ਨੀ ਦੇਣਾ, ਖਾਕੀ ਕੱਛਾ ਪੈਣ ਨਹੀਂ ਦੇਣਾ। ਸੰਘੀ ਲਾਣਾ ਰਹਿਣ ਨਹੀਂ ਦੇਣਾ, ਖਾਕੀ ਕੱਛਾ ਪੈਣ ਨਹੀਂ ਦੇਣਾ। ਮੋਦੀ ਸਰਕਾਰ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਤਾਂ ਦੇਖ ਸਕਦੇ ਹੋ ਤੁਸੀਂ, ਜੈਕਾਰਿਆਂ ਦੀ ਗੂੰਜ ਦੇ ਨਾਲ ਇਹ ਜਿਹੜਾ ਵੱਡਾ ਇਕੱਠ ਹੈ ਉਹ ਮੋਰਚੇ ਦੇ ਵਿੱਚ ਸ਼ਿਰਕਤ ਕਰ ਚੁੱਕਿਆ, ਤਾਂ ਇੱਥੇ ਪਹੁੰਚ ਚੁੱਕਿਆ। ਤਾਂ ਦੇਖ ਰਹੇ ਹੋ ਤੁਸੀਂ, ਬਹੁਤ ਹੀ ਵੱਡਾ ਜਿਹੜਾ ਇਕੱਠ ਹੈ ਪਹਿਲੇ ਇੱਥੇ ਹੋਇਆ ਹੋਇਆ। ਤਾਂ ਬਹੁਤ ਸਾਰੇ ਨੌਜਵਾਨ ਨੇ ਹਜੇ ਜਿਹੜੇ ਪਹੁੰਚ ਵੀ ਰਹੇ ਨੇ। ਤਾਂ ਦੇਖ ਰਹੇ ਹੋ ਤੁਸੀਂ, ਕਹਿੰਦੇ ਸੀ ਟਰੈਕਟਰ ਨਹੀਂ ਆਉਣ ਦੇਣੇ, ਤਾਂ ਟਰੈਕਟਰ ਵੀ ਤੁਹਾਡੇ ਸਾਹਮਣੇ ਜਿਹੜੇ ਅੰਦਰ ਐਂਟਰ ਕਰ ਚੁੱਕੇ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਯੂਨੀਵਰਸਿਟੀ ਦੇ ਗੇਟ ਤੋਂ ਐਂਟਰੀ ਹੈ ਜਿਹੜੀ ਹੁਣ ਕਿਸਾਨ ਵੀਰ ਕਰਨ ਲੱਗੇ ਨੇ। ਤਾਂ ਦੇਖ ਰਹੇ ਹੋ ਤੁਸੀਂ, ਵੱਡਾ ਜਿਹੜਾ ਇਕੱਠ ਹੈ ਕਿਸਾਨਾਂ ਦਾ ਜਿਹੜਾ ਸਟੂਡੈਂਟਾਂ ਨੂੰ ਸਮਰਥਨ ਦੇਣ ਦੇ ਲਈ। ਤਾਂ ਦੇਖ ਰਹੇ ਹੋ ਤੁਸੀਂ, ਸਾਹਮਣੇ ਪੀਜੀਆਈ ਹੈ, ਤਾਂ ਇੱਕ ਸਾਈਡ ਯੂਨੀਵਰਸਿਟੀ ਹੈ। ਤਾਂ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ ਕਿਸਾਨਾਂ ਦਾ। ਤਾਂ ਦੇਖ ਰਹੇ ਹੋ ਤੁਸੀਂ, ਭਾਰੀ ਇਹ ਜਿਹੜਾ ਪੁਲਿਸ ਬਲ ਵੀ ਤਾਇਨਾਤ ਹੈ ਨਾਲ। ਤਾਂ ਹੁਣ ਜਿਹੜੀ ਐਂਟਰੀ ਹੈ ਉਹ ਕਰਨ ਲੱਗੇ ਨੇ ਅੰਦਰ। ਤਾਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਦੇਖ ਰਹੇ ਹੋ ਤੁਸੀਂ। ਤਾਂ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗਦੇ ਹੋਏ। ਤਾਂ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਯੂਨੀਵਰਸਿਟੀ ਦੇ ਬਿਲਕੁਲ ਗੇਟ ਦੇ ਸਾਹਮਣੇ ਹੈ। ਇਹ ਬੱਸਾਂ ਵੀ ਜਿਹੜੀਆਂ ਪੁਲਿਸ ਨਾਲ ਭਰੀਆਂ ਖੜੀਆਂ ਨੇ ਲਗਾਤਾਰ ਦੂਰ ਤੱਕ ਤੁਸੀਂ ਦੇਖੋਗੇ ਪੁਲਿਸ ਹੀ ਪੁਲਿਸ ਹੈ। ਇਹ ਸਾਰੀਆਂ ਬੱਸਾਂ ਦੇ ਵਿੱਚ ਹਰਿਆਣਾ ਤੱਕ ਦੀ ਜਿਹੜੀ ਪੁਲਿਸ ਮੰਗਾਈ ਹੋਈ ਹੈ ਯੂਟੀ ਦੇ ਵਿੱਚ ਅੱਜ। ਤਾਂ ਦੇਖ ਰਹੇ ਹੋ ਕਿੱਡੇ ਤਗੜੇ ਤਗੜੇ।